ਮਿੱਤਰੋ, ਸਤਿ ਸ੍ਰੀ ਅਕਾਲ। ਆ ਹੁੰਦੇ ਸੀ ਪਿੱਤਲ ਦੇ ਭਾਂਡੇ ਆਪਣੇ ਘਰਾਂ ਦੇ ਵਿੱਚ, ਤੇ ਵਿੱਚੋਂ ਇਹਨਾਂ ਨੂੰ ਕਲੀ ਕਰਵਾ ਲਿਆ ਜਾਂਦਾ ਸੀ। ਆਹ ਦੇਖਿਓ ਧਿਆਨ ਨਾਲ, ਆਹ ਜਿਹੜਾ ਵੱਡਾ ਪਤੀਲਾ ਇਹ ਕਲੀ ਕਰਿਆ ਹੋਇਆ, ਵਿੱਚੋਂ ਜਿਹੜਾ ਵਾਈਟ ਵਾਈਟ ਨਜ਼ਰ ਆਉਂਦਾ ਨਾ, ਇਹ ਕਲੀ ਕਰਿਆ ਹੋਇਆ। ਆਹ ਵੇਖੋ। ਤੇ ਹੁਣ ਵਾਲੀ ਜਿਹੜੀ ਜਨਰੇਸ਼ਨ ਹੈ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਕਿ ਕਲੀ ਕੀ ਹੁੰਦੀ ਹੈ। ਤੇ ਜਦੋਂ ਤੀਹ ਕੁ ਸਾਲ ਪਹਿਲਾਂ ਆਇਆ ਨਾ ਸਟੀਲ ਦੋਸਤੋ, ਤੇ ਲੋਕ ਆਖਿਆ ਕਰਨ ਬਈ ਇਹੋ ਜਿਹੇ ਭਾਂਡੇ ਆ ਗਏ, ਵਿੱਚ ਦੀ ਮੂੰਹ ਦਿਖਦਾ। ਹੂੰ ਤੇ ਆ ਪਿੱਤਲ ਸੀ, ਇਹਨੂੰ ਸਵਾਹ ਨਾਲ ਜਾਂ ਕੱਕੇ ਰੇਤੇ ਨਾਲ, ਟਿੱਬਿਆਂ ਦੇ ਰੇਤੇ ਨਾਲ ਮਾਂਜਿਆ ਜਾਂਦਾ ਸੀ। ਇੱਕ ਤਾਂ ਇਹ ਪਿੱਤਲ ਸੀ, ਘਸਦਾ ਸੀ, ਹੂੰ ਇਹਦੀਆਂ ਧਾਤਾਂ ਬੰਦੇ ਦੇ ਅੰਦਰ ਜਾਂਦੀਆਂ ਸੀ। ਨੰਬਰ ਦੋ, ਇਹ ਰੇਤੇ ਨਾਲ ਮਾਂਜਿਆ ਜਾਂਦਾ ਸੀ। ਤੇ ਜਦੋਂ ਆਪਾਂ ਇਹ ਛੱਡ ਗਏ ਤੇ ਮਾਡਰਨ ਹੋ ਗਏ, ਤੇ ਮਾਡਰਨ ਹੋ ਕੇ ਪਿੱਤਲ ਦੀ ਥਾਂ ਤੇ ਤੇ ਸਟੀਲ ਆ ਗਿਆ। ਫਿਰ ਸਟੀਲ ਨੂੰ ਸਾਫ਼ ਕਰਨ ਵਾਸਤੇ ਸਾਬਣ ਆ ਗਈ, ਫਿਰ ਹੋਰ ਕਿੰਨਾ ਕੁਝ ਆ ਗਿਆ। ਉਹ ਸਾਬਣ ਮਿੱਤਰੋ ਵਿੱਚ ਰਹਿ ਜਾਂਦੀ ਹੈ, ਤੇ ਜਿਵੇਂ ਆ ਪਰਾਤ ਟੇਢੀ ਹੋਈ ਪਈ ਹੈ ਨਾ, ਇੱਥੇ ਖੜ੍ਹ ਜਾਂਦੀ ਹੈ। ਤੁਸੀਂ ਕਦੇ ਵੇਖ ਲਿਓ, ਇੱਕ ਪਾਸੇ ਨਾ ਵਾਈਟ ਵਾਈਟ ਜਿਹਾ ਦਾਗ ਜਿਹਾ ਰਹਿ ਜਾਂਦਾ ਭਾਂਡੇ ਸਾਫ਼ ਕਰਿਆ 'ਚ, ਸਟੀਲ ਦਿਆਂ 'ਚ। ਹੌਲੀ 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 ਜਾ ਕੇ ਤੇ ਦਸ ਵੀਹ ਘੰਟਿਆਂ 'ਚ ਨਾ ਉੱਥੇ ਉਹ ਸਾਬਣ ਰਹਿ ਜਾਂਦੀ ਹੈ ਭਾਂਡਿਆਂ ਵਾਲੀ। ਉਹ ਫਿਰ ਆਪਣੇ ਅੰਦਰ ਕਣ ਜਾਂਦੇ ਹੈ, ਜਿਸ ਤੋਂ ਬਿਮਾਰੀਆਂ ਪੈਦਾ ਹੋ ਜਾਂਦੀਆਂ। ਪਰ ਜਿਵੇਂ ਸਿਆਣੇ ਆਖਦੇ ਹੁੰਦੇ ਆ ਕਿ ਮੁੜ ਘੁੜ ਕੇ ਖੋਤੀ ਬੋਹੜ ਥੱਲੇ, ਤੇ ਲੋਕ ਫੇਰ ਬਈ ਮੁੜ ਆਏ ਪਿੱਤਲ ਵੱਲ ਨੂੰ। ਗਲਾਸ ਪਿੱਤਲ ਦੇ ਲਿਆਏ, ਜੱਗ ਪਿੱਤਲ ਦੇ ਲਿਆਏ, ਰਾਤ ਨੂੰ ਪਾਣੀ ਸਿਰਹਾਣੇ ਭਰ ਕੇ ਤੇ ਰੱਖਦੇ ਆ ਬਹੁਤ ਘਰ, ਤੇ ਘਰਾਂ ਦੇ ਵਿੱਚ ਪਿੱਤਲ ਵਰਤਣ ਲੱਗ ਪਏ ਬਈ। ਚੰਗੀ ਗੱਲ ਹੈ, ਪਰ ਆਹ ਕਲੀ ਹੁਣ ਵਾਲੀ ਜਨਰੇਸ਼ਨ ਨੂੰ ਪਤਾ ਹੀ ਨਹੀਂ ਕਿ ਭਾਂਡੇ ਕਲੀ ਕਿਵੇਂ ਹੁੰਦੇ ਸੀ। ਤੇ ਆਸਾ ਸਿੰਘ ਮਸਤਾਨੇ ਵਰਗੇ ਤੇ ਬਹੁਤ ਸਾਰੇ ਕਲਾਕਾਰਾਂ ਨੇ ਗਾਇਆ ਕਿ ਭਾਂਡੇ ਕਲੀ, ਭਾਂਡੇ ਕਲੀ ਕਰਾ ਲਓ ਕਿ ਭਾਂਡੇ। ਹੂੰ ਤੇ ਉਹ ਗੱਲ ਹੈ ਮਿੱਤਰੋ, ਆਹ ਪਰਾਂਤਾਂ ਹੁਣ ਇੱਕ ਯਾਦਗਾਰ ਬਣ ਕੇ ਹੀ ਰਹਿ ਗਏ ਸੀ, ਪਰ ਫਿਰ ਮੁੜਿਆ ਇਹ ਤਾਂ ਅਸੀਂ ਤਾਂ ਜਾਂ ਜਿਹੜੇ ਬੰਦੇ ਚਾਲੀ ਪਲੱਸ ਆ ਨਾ, ਉਹਨਾਂ ਨੇ ਤਾਂ ਇਹ ਚੀਜ਼ ਵੇਖੀ ਹੈ।
ਕਿ ਸਟੀਲ ਕਿਵੇਂ ਆਇਆ ਤੇ ਕਿਵੇਂ ਸ਼ੁਰੂ ਹੋਇਆ, ਪਰ ਜਿਹੜੇ ਸੱਜਣ ਪੰਦਰਾਂ ਸਾਲ ਦੇ ਹੈ, ਵੀਹ ਸਾਲ ਦੇ ਬੱਚੇ ਆ, ਪੱਚੀ ਤੀਹ ਸਾਲ ਦੇ ਹੈ, ਉਹਨਾਂ ਨੂੰ ਨਹੀਂ ਪਤਾ। ਤਾਂ ਆਪਣੇ ਘਰੇ ਰਸੋਈ ਨੂੰ ਸੋਧਣ ਵਾਸਤੇ ਪਿੱਤਲ ਜ਼ਰੂਰ ਐਡ ਕਰੋ ਭਾਂਡਿਆਂ ਦੇ ਵਿੱਚ, ਖਾਣ ਪਾਣ ਦੇ ਵਿੱਚ, ਤਾਂ ਫਿਰ ਇਹ ਜ਼ਿੰਦਗੀ ਬਚਣੀ ਆ। ਨਹੀਂ ਤਾਂ ਤੇਜ਼ਾਬ ਯਾਰ ਕਿਹਨੇ ਸੁਣਿਆ ਸੀ, ਡਿਪਰੈਸ਼ਨ ਕਿਹਨੇ ਸੁਣਿਆ ਸੀ? ਹੂੰ ਇੱਕ ਹੋਰ ਹੀ ਆਖ ਦਿੰਦੇ ਆ ਪਤਾ ਨਹੀਂ ਕੀ ਯਾਰ ਛੱਤੀ ਸੌ ਰੋਗ ਆ ਗਏ, ਉਹ ਇਹਨਾਂ ਕਰਕੇ ਆਏ ਆ। ਜਿਹੜੇ ਕੈਂਸਰ ਦੇ ਕੈਂਪ ਲਾਉਂਦੇ ਆ ਨਾ, ਉਹ ਸੱਜਣ ਵੀ ਆਖਦੇ ਹੁੰਦੇ ਆ ਵੀ ਤੁਸੀਂ ਇਕੱਲੀ ਰਸੋਈ ਬਦਲ ਲਓ ਅਤੇ ਸਾਰਾ ਕੁਝ ਹੀ ਬਦਲ ਜਾਣਾ। ਜੇ ਛੱਪੜਾਂ 'ਤੇ ਪਾਣੀ ਪਿਆਉਣ ਲੈ ਕੇ ਜਾਂਦੇ ਆ ਪਸ਼ੂਆਂ ਨੂੰ, ਹੁਣ ਤਾਂ ਵੈਸੇ ਛੱਪੜ ਵੀ ਨਰਕ ਬਣ ਗਏ, ਤਾਂ ਉੱਥੋਂ ਪਸ਼ੂ ਗੰਦਾ ਪਾਣੀ ਪੀ ਕੇ ਅਤੇ ਆਪਾਂ ਨੂੰ ਸ਼ੁੱਧ ਯਾਰ ਦੁੱਧ ਕਿਵੇਂ ਦੇ ਦੇਣਗੇ? ਹੂੰ ਅਤੇ ਜਿਹੜਾ ਆਪਾਂ ਹਾਰਪਿਕ ਲੈਟਰਿੰਗਾਂ 'ਚ ਪਾ ਕੇ ਅਤੇ ਨਾਲੀਆਂ ਰਾਹੀਂ ਛੱਪੜਾਂ 'ਚ ਜਾਂਦਾ ਅਤੇ ਉਹ ਪਾਣੀ ਥੱਲੇ ਸਿਮਦਾ, ਉਹ ਪਾਣੀ ਫਿਰ ਆਪਾਂ ਚੱਕਦੇ ਹਾਂ, ਕਿਉਂਕਿ ਨਹਿਰਾਂ ਦਾ, ਦਰਿਆਵਾਂ ਦਾ ਪਾਣੀ ਤਾਂ ਪਲਿਊਟ ਹੋ ਗਿਆ। ਉਹੀ ਗੱਲ ਆ ਭਾਂਡਿਆਂ ਵਾਲੀ ਹੈ। ਸੋ ਪਿੱਤਲ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ 'ਚ ਐਡ ਕਰੋ ਅਤੇ ਬੱਚਿਆਂ ਨੂੰ ਜ਼ਰੂਰ ਦੱਸੋ ਕਿ ਆਹ ਥਾਲ ਹੁੰਦੇ ਸੀ, ਹੁਣ ਪਲਾਸਟਿਕ ਦੇ ਆ ਗਏ। ਆਹ ਗਲਾਸ ਹੁੰਦਾ ਸੀ ਮਿੱਤਰੋ ਕੰਗਣੀ ਵਾਲਾ, ਭਰ ਕੇ ਦੁੱਧ ਦਾ ਜਦੋਂ ਮਾਰਨਾ, ਹੂੰ ਅਤੇ ਆਹ ਕਲੀ ਕਰੇ ਹੋਏ ਪਤੀਲੇ ਹੁੰਦੇ ਸੀ, ਜਿਨ੍ਹਾਂ ਪਤੀਲਿਆਂ 'ਚ ਚੋਣੀਆਂ ਵਾਸਤੇ ਖੇਤਾਂ 'ਚ ਆਮ ਹੀ ਚਾਹ ਬਣਦੀ ਰਹੀ ਹੈ। ਸ਼ੇਅਰ ਕਰਿਓ, ਮਿਹਰਬਾਨੀ।